ਲੋ ਜੀ, ਆਪਣੇ ਦਹੀਂ ਭੱਲੇ ਜਿਹੜੇ ਨੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ ਤੇ ਪੂਰੀ ਰੈਸਿਪੀ ਦੇਖਣ ਵਾਸਤੇ ਤੁਸੀਂ ਪੂਰੀ ਵੀਡੀਓ ਨੂੰ ਜ਼ਰੂਰ ਦੇਖੋ ਤੇ ਵੀਡੀਓ ਦੇ ਵਿੱਚ ਰੈਸਿਪੀ ਦੇਖੋ ਕਿੰਨੇ ਯਮੀ ਯਮੀ ਜਿਹੇ ਆਪਣੇ ਦਹੀਂ ਭੱਲੇ ਬਣ ਕੇ ਤਿਆਰ ਹੋ ਗਏ ਨੇ। ਅੱਜ ਅਸੀਂ ਬਣਾਵਾਂਗੇ ਦਹੀਂ ਭੱਲੇ, ਉਹਦੇ ਲਈ ਲਿੱਤੀ ਹੈ ਮੈਂ ਦਾਲ।
ਭਿਓ ਦੇਣਾ ਤੇ ਪਾਣੀ ਜਿਹੜਾ ਇਹਦੇ 'ਚ ਓਨਾ ਕੁ ਹੀ ਪਾਣਾ ਹੈ ਜਿੰਨਾ ਪਾਣੀ ਇਹਦੇ 'ਚ ਭਿੱਜ ਜੇ।
ਦਾਲ ਕਰ
ਪਹਿਲੇ 4-5 ਮਿੰਟ ਦਾਲ ਚੰਗੀ ਤਰ੍ਹਾਂ ਧੋ ਲੈਣਾ ਤੇ 2 ਘੰਟੇ ਭਿਓ ਕੇ ਰੱਖਾਂਗੀ ਤੇ ਦਾਲ ਜਿਹੜੀ ਆਪਣੀ ਫੁੱਲ ਜਾਣੀ ਹੈ ਤੇ ਫਿਰ ਅੱਗੇ ਦਾ ਪ੍ਰੋਸੀਜਰ ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ ਦਾਲ ਜਿਹੜੀ ਹੈ ਫੁੱਲ ਚੁੱਕੀ ਹੈ ਦਾਲ ਤੇ ਇੰਨਾ ਕੁ ਪਾਣੀ ਸਿਰਫ ਇਹਦੇ 'ਚ ਬਚਿਆ ਹੈ ਤੇ ਚਲੋ ਕੋਈ ਨਹੀਂ, ਇੰਨਾ ਕੁ ਜ਼ਰੂਰੀ ਵੀ ਹੈ। ਬਿਲਕੁਲ ਜ਼ਿਆਦਾ ਸੁੱਕੇਗੀ ਤਾਂ ਨਹੀਂ ਬਣ ਪਾਏਗੀ। ਤੇ ਦਾਲ ਆ ਦੇਖੋ ਜੀ, ਦਾਲ ਫੁੱਲ ਗਈ ਆਪਣੀ। ਹੁਣ ਅਗਲਾ ਪ੍ਰੋਸੈਸ ਕੀ ਹੈ, ਚਲੋ ਉਹ ਕਰਦੇ ਆਪਾਂ ਹੁਣ। ਇਹ ਜਿਹੜੀ ਦਾਲ ਹੈ ਜੀ, ਉਹ ਅਸੀਂ ਪਾ ਦਿੱਤੀ ਹੈ ਮਿਕਸੀ ਦੇ ਵਿੱਚ ਪੀਸਣ ਵਾਸਤੇ। ਨਾਲ ਦੇ ਨਾਲ ਪਾ ਦਾਂਗੇ ਇਹਦੇ 'ਚ ਤਿੰਨ ਚਾਰ ਮਿਰਚਾਂ। ਮੇਰੀਆਂ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਆ, ਤਾਂ ਕਰਕੇ ਮੈਂ ਜ਼ਿਆਦਾ ਪਾਈਆਂ। ਥੋੜਾ ਜਿਹਾ ਅਦਰਕ ਪਾ ਦਾਂਗੇ ਇਹਦੇ 'ਚ ਤੇ ਨਾਲ ਦੇ ਨਾਲ ਮੈਂ ਹੁਣ ਇਹਦੇ 'ਚ ਪਾ ਦਿੰਦੀ ਹਾਂ ਜੀ ਨਮਕ ਪਾ ਦਿਓ। ਥੋੜੀ ਜਿਹੀ ਮੈਂ ਨਮਕ ਪਾ ਦਾਂਗੀ, ਥੋੜੀ ਜਿਹੀ ਲਾਲ ਮਿਰਚ ਪਾ ਦਾਂਗੀ, ਬਸ ਹੋਰ ਕੁਝ ਨਹੀਂ ਪਾਣਾ ਹੈਗਾ। ਤੇ ਥੋੜਾ ਜਿਹਾ ਪਾਣੀ ਪਾਣਾ ਤਾਂ ਕਿ ਇਹ ਮਿਕਸੀ 'ਚ ਚੰਗੀ ਤਰ੍ਹਾਂ ਇਹਦਾ ਜਿਹੜਾ ਵਧੀਆ ਜਿਹਾ ਹੈ ਸਮੂਥ ਜਿਹਾ ਇਹਦਾ ਪੇਸਟ ਬਣ ਜੇ। ਤੇ ਮੈਂ ਇਹਦੇ 'ਚ ਥੋੜੀ ਜਿਹੀ ਨਮਕ ਟੇਸਟ ਦੇ ਅਕੋਰਡਿੰਗ ਤੇ ਥੋੜੀ ਜਿਹੀ ਲਾਲ ਮਿਰਚ ਪਾ ਕੇ ਫਿਰ ਇਹਨੂੰ ਘੁਮਾ ਕੇ ਦਿਖਾਣੀ ਹੈ ਕਿ ਕਿੰਨਾ ਕੁ ਅਸੀਂ ਸਮੂਥ ਪੇਸਟ ਬਣਾਉਣਾ ਹੈ ਤਾਂ ਕਿ
ਹਾਂਜੀ ਜੀ, ਇਹਨੂੰ ਮੈਂ ਮਿਕਸੀ ਦੇ ਵਿੱਚ ਪੇਸਟ ਚੰਗੀ ਤਰ੍ਹਾਂ ਬਣਾ ਲਿਆ ਹੈ ਤੇ ਆ ਦੇਖੋ ਜੀ, ਇੰਨੀ ਕੁ ਕੰਸਿਸਟੈਂਸੀ ਇਹਦੀ ਹੋਣੀ ਚਾਹੀਦੀ ਹੈ।
ਤੁਸੀਂ ਚਾਹੋ ਤੇ ਇਸ ਤੋਂ ਟਾਈਟ ਵੀ ਬਣਾ ਸਕਦੇ ਹੋ
ਪਾਣੀ ਘੱਟ ਪਾ ਕੇ, ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਕਿ ਗੋਲ ਤੁਹਾਡੇ ਭੱਲੇ ਬਣਨ ਤਾਂ ਤੁਸੀਂ ਇਹਦੇ 'ਚ ਪਾਣੀ ਥੋੜਾ ਜਿਹਾ ਘੱਟ ਪਾਇਓ।
ਚਾਹੀਦੇ।
ਤੇ
ਜੇ ਗੋਲ ਸ਼ੇਪ ਬਣਾਉਣੀ ਹੈ ਤਾਂ ਪਾਣੀ ਬਿਲਕੁਲ ਘੱਟ ਪਾਇਓ, ਉਹਦੇ ਨਾਲ ਫਿਰ ਇਹ ਥੋੜਾ ਜਿਹਾ ਗਾੜਾ ਜਿਹਾ ਬਣ ਜਾਊਗਾ ਤੇ ਗਾੜਾ ਬਣਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਨਾ ਗੋਲ ਗੋਲ ਲੋਈਆਂ ਬਣਾ ਕੇ ਫਰਾਈ ਕਰ ਸਕਦੇ ਹੋ।
ਕੜਾਈ ਫਰਾਈ ਕਰਨ ਵਾਸਤੇ ਹੁਣ
ਤੇ ਮੈਂ ਪਾ ਦਿੰਦੀ ਸਰੋਂ ਦਾ ਤੇਲ ਤੇ ਫਿਰ ਮੈਂ ਤੁਹਾਨੂੰ ਨਾਲ ਦੇ ਨਾਲ
ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਚਮਚੇ ਦੇ ਨਾਲ ਹੀ ਮੈਂ ਜਿਹੜੇ ਇਸ ਤਰ੍ਹਾਂ ਹੀ ਪਾਤਾ ਸੀ ਚਮਚੇ ਦੇ ਨਾਲ ਹੀ। ਤੇ ਇਹਨਾਂ ਨੂੰ ਸਿਮ ਗੈਸ ਦੇ ਉੱਤੇ ਫਰਾਈ ਕਰਨਾ ਹੈ ਤਾਂ ਕਿ ਇਹ ਅੱਛੇ ਤਰੀਕੇ ਨਾਲ ਅੰਦਰੋਂ ਪੱਕ ਜਾਣ। ਤੇ ਗੈਸ ਤੇਜ਼ ਨਹੀਂ
ਥੋੜੇ ਜਿਹੇ ਜ਼ਿਆਦਾ ਡਾਰਕ ਗੋਲਡਨ ਬਰਾਊਨ ਕਰਨੇ ਹੈ ਤਾਂ ਕਿ ਅੰਦਰ ਤੱਕ ਪੱਕ ਜਾਣ।
ਅਗਲਾ ਰਾਊਂਡ ਜਦੋਂ
ਬਾਕੀ ਇਹਦੇ 'ਚ ਮੈਂ ਸੋਡਾ ਕਿਸ ਤਰ੍ਹਾਂ ਪਾਇਆ ਤੇ ਇਹਨਾਂ ਨੂੰ ਡਾਰਕ ਗੋਲਡਨ ਬਰਾਊਨ ਕਰਕੇ ਫਿਰ ਮੈਂ ਇਹਨਾਂ ਨੂੰ ਬਾਹਰ ਕੱਢਦੀ, ਤੁਹਾਨੂੰ ਫਿਰ ਦਿਖਾਉਂਦੀ
ਇਸ ਤਰੀਕੇ ਨਾਲ
ਪਾ ਦਿੰਦੀ ਹਾਂ। ਤੇ ਆਹ ਇੱਕ ਰਾਊਂਡ ਮੈਂ ਕੱਢ ਕੇ ਰੱਖ ਲਿਆ ਜੀ। ਜਿੱਦਾਂ ਕਿ ਤੁਹਾਨੂੰ ਮੈਂ ਕਿਹਾ ਸੀ, ਇਹਨਾਂ ਨੇ ਸ਼ੇਪ ਆਪਣੇ ਆਪ ਲੈ ਲੈਣੀ, ਆਪਣੇ ਆਪ ਸ਼ੇਪ ਲੈ ਲਈ ਇਹਨਾਂ ਨੇ। ਤੇ ਚਲੋ ਮੈਂ ਸਾਰੇ ਤੁਹਾਨੂੰ ਕੱਢ ਕੇ
ਭੱਲੇ ਜਿਹੜੇ ਨੇ ਬਿਲਕੁਲ ਨਿਕਲ ਕੇ ਰੈਡੀ ਹੋ ਗਏ ਨੇ। ਤੇ ਇੱਥੇ ਦਹੀਂ ਵੀ ਲੈ ਲਿਆ ਮੈਂ ਤੇ ਦਹੀਂ ਨੂੰ ਮਤਲਬ ਕਿ ਇੰਨਾ ਕੁ ਤੁਸੀਂ ਫੈਟ ਲਓ ਚੰਗੀ ਤਰ੍ਹਾਂ, ਜਿਹੜੀਆਂ ਇਹਦੇ 'ਚ ਫੁੱਟੀਆਂ ਜਿਹੀਆਂ ਹੁੰਦੀਆਂ ਨਾ, ਇਹ ਨਾ ਭੱਜਣ। ਹਲੇ ਮੈਂ ਫੈਂਟਣਾ ਇਹਨੂੰ ਦਹੀਂ ਨੂੰ ਚੰਗੀ ਤਰ੍ਹਾਂ ਤੇ ਫਿਰ ਇਹਦੇ 'ਚ ਮਿਕਸ ਕਰ ਦਾਂਗੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਦਹੀਂ ਭੱਲੇ ਜਿਸ ਤਰ੍ਹਾਂ ਅਗਰ ਤੁਸੀਂ ਇਹਨੂੰ ਜਿਸ ਤਰ੍ਹਾਂ ਬਾਜ਼ਾਰ 'ਚ ਮਿਲਦੇ ਨੇ, ਤਾਂ ਉਹ ਤੁਸੀਂ ਦੋ ਭੱਲੇ ਲੈ ਕੇ, ਚਾਰ ਭੱਲੇ ਲੈ ਕੇ, ਜਿੰਨੇ ਲੈਣੇ, ਉਹਨੂੰ ਥੋੜੀ ਦੇਰ ਪਾਣੀ 'ਚ ਡੁਬੋ ਦਿਓ ਤਾਂ ਕਿ ਉਹ ਪੋਲੇ ਹੋ ਜਾਣ।
ਮੇਰਾ ਖਾਣ ਦਾ ਮੂਡ ਨਹੀਂ ਹੈ, ਨਹੀਂ ਤੁਹਾਨੂੰ ਬਣਾ ਕੇ ਦਿਖਾਉਂਦੀ, ਉਹ ਵੀ ਤੁਹਾਨੂੰ ਕਦੀ ਬਣਾ ਕੇ ਦਿਖਾਵਾਂਗੀ। ਤੇ ਉਹਨਾਂ ਨੂੰ ਪਾਣੀ 'ਚ ਭਿਉਂ ਦਿਓ। ਭਿਉਣ ਤੋਂ ਬਾਅਦ ਉਸ ਨੂੰ ਨਿਚੋੜ ਕੇ ਤੁਸੀਂ ਥਾਲੀ ਤੇ ਲਗਾ ਕੇ ਆਪਣੀ ਗ੍ਰੀਨ ਚਟਨੀ, ਰੈੱਡ ਚਟਨੀ, ਦਹੀਂ, ਉੱਤੇ ਥੋੜ੍ਹੀ ਜਿਹੀ ਨਮਕੀਨ ਪਾ ਕੇ, ਪਨੀਰ ਪਾ ਕੇ ਜਾਂ ਤੁਹਾਡੇ ਅਨਾਰ ਦੇ ਦਾਣੇ ਪਾ ਕੇ ਤੁਸੀਂ ਉਹ ਵਾਲੇ ਦਹੀਂ ਭੱਲੇ ਵੀ ਖਾ ਸਕਦੇ ਹੋ। ਪਰ ਮੈਂ ਹਾਲੇ ਉਹ ਨਹੀਂ ਬਣਾ ਰਹੀ ਜੀ, ਮੈਂ ਤੁਹਾਨੂੰ ਸਿੰਪਲ ਦਹੀਂ ਭੱਲੇ ਬਣਾ ਕੇ ਦਿਖਾ ਰਹੀ ਹਾਂ, ਜਿਹਦੇ ਨਾਲ ਕਿ ਤੁਸੀਂ ਰੋਟੀ ਵੀ ਖਾ ਸਕਦੇ ਹੋ ਤੇ ਸਾਦੇ ਦਹੀਂ ਭੱਲੇ ਵੀ ਤੁਸੀਂ ਖਾ ਸਕਦੇ ਹੋ। ਲੇਕਿਨ ਇਹ ਸਿਰਫ ਮੈਂ ਨਮਕ ਵਾਲੇ ਬਣਾਉਣੇ ਨੇ, ਖੱਟੇ ਮਿੱਠੇ ਨਹੀਂ ਬਣਾਉਣੇ, ਕਿਉਂਕਿ ਮੇਰੇ ਘਰ ਦੇ ਨੇ ਖੱਟੇ ਮਿੱਠੇ ਪਸੰਦ ਨਹੀਂ ਕਰ ਰਹੇ ਔਰ ਮੈਂ ਵੀ ਨਹੀਂ ਕਰਦੀ। ਤੇ ਇਹ ਚੀਜ਼ ਹੈ ਕਿ ਬਈ ਜਿਸ ਤਰ੍ਹਾਂ ਤੁਹਾਡਾ ਕੁਛ ਵੀ ਮਨ ਨਹੀਂ ਕਰ ਰਿਹਾ ਸਬਜ਼ੀ ਬਣਾਉਣ ਨੂੰ, ਜਦੋਂ ਅਸੀਂ ਸਬਜ਼ੀਆਂ ਦਾਲਾਂ ਖਾ ਕੇ ਬੋਰ ਹੋ ਜਾਂਦੇ ਹਾਂ, ਫਿਰ ਤੁਸੀਂ ਆਹ ਵਾਲੀ ਇੱਕ ਘਰ ਵਾਲੀ ਡਿਸ਼ ਬਣਾ ਕੇ ਖਾ ਸਕਦੇ ਹੋ ਦਹੀਂ ਭੱਲੇ, ਤੇ ਇਹਦੇ ਨਾਲ ਤੁਸੀਂ ਆਪਣਾ ਰੋਟੀ ਜਿਹੜੀ ਹੈ ਇੰਜੋਏ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਹੁਣ ਇਹਨੂੰ ਪੂਰਾ ਮਿਕਸ ਕਰਕੇ ਵਧੀਆ ਜਿਹਾ ਬਣਾ ਕੇ ਫਿਰ ਦਿਖਾਉਂਦੀ।
ਲੋ ਜੀ, ਸਿੰਪਲੀ ਆਪਣੇ ਜਿਹੜੇ ਦਹੀਂ ਭੱਲੇ ਨੇ ਉਹ ਬਣ ਕੇ ਤਿਆਰ ਹੋ ਗਏ ਨੇ ਜੀ। ਜੇ ਤੁਸੀਂ ਇਨਸਟੈਂਟ ਸਵਰ, ਸੌਰੀ, ਸਵਰ ਨਹੀਂ, ਸਰਵ ਕਰਨੇ ਨੇ, ਤਾਂ ਤੁਸੀਂ ਇਹਨਾਂ ਨੂੰ ਥੋੜ੍ਹੀ ਦੇਰ ਪਾਣੀ 'ਚ ਭਿਉਂ ਕੇ ਫਿਰ ਪਾ ਸਕਦੇ ਹੋ। ਪਰ ਮੈਂ ਹਲੇ 15-20 ਮਿੰਟ ਰੱਖਣੇ ਨੇ, ਤਾਂ ਇਹਨਾਂ ਨੂੰ ਬਿਲਕੁਲ ਰੈਡੀ ਕਰ ਦਿੱਤਾ ਹੈ। ਇਸ ਤੋਂ ਬਾਅਦ ਮੈਂ ਇਹਨਾਂ ਨੂੰ ਫ੍ਰਿਜ 'ਚ ਰੱਖ ਦਾਂਗੀ। ਭੱਲੇ ਜਿਹੜੇ ਨੇ ਉਹ ਦਹੀਂ ਦੇ ਨਾਲ ਆਪਣੇ ਆਪ ਹੀ ਸੌਫਟ ਹੋ ਜਾਣੇ ਨੇ। ਜੇ ਤੁਸੀਂ ਇਨਸਟੈਂਟ ਸਰਵ ਕਰਨੇ ਨੇ ਤਾਂ ਤੁਸੀਂ ਇਹਨਾਂ ਨੂੰ 2 ਮਿੰਟ ਪਾਣੀ 'ਚ ਪਾ ਕੇ ਰੱਖ ਦਿਓ, ਉਸ ਤੋਂ ਬਾਅਦ ਦਹੀਂ 'ਚ ਪਾਓ ਤੇ ਉਹ ਛੇਤੀ ਪੋਲੇ ਹੋ ਜਾਣਗੇ। ਤੇ ਆਹ ਸੀ ਆਪਣੀ ਦਹੀਂ ਭੱਲਿਆਂ ਦੀ ਰੈਸਿਪੀ। ਹੁਣ ਇਹਦੇ 'ਚ ਪਾਉਣਾ ਕੀ, ਪਾਇਆ ਕੀ ਜੀ ਮੈਂ ਦਹੀਂ ਦੇ ਵਿੱਚ ਨਮਕ ਪਾਇਆ ਸੀਗਾ। ਤੁਸੀਂ ਮਸਾਲਾ ਪਾ ਸਕਦੇ ਹੋ ਕੋਈ ਆਪਣੇ ਟੇਸਟ ਦੇ ਅਕੋਰਡਿੰਗ। ਲਾਲ ਮਿਰਚ ਥੋੜ੍ਹੀ ਜਿਹੀ ਪਾ ਸਕਦੇ ਹੋ ਜੇ ਪਸੰਦ ਹੈਗੀ ਤਾਂ, ਹਰੀ ਮਿਰਚ ਪਾ ਸਕਦੇ ਹੋ ਚੌਪ ਕਰਕੇ। ਆਲਰੇਡੀ ਅਸੀਂ ਭੱਲਿਆਂ 'ਚ ਹਰੀ ਮਿਰਚ ਪਾਈ ਹੋਈ ਹੈ। ਤੇ ਦਹੀਂ ਦੇ ਵਿੱਚ ਜੇ ਤੁਸੀਂ ਖਾਂਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਫਿਰ ਉੱਤੇ ਮੈਂ ਧਨੀਆ ਜਿਹੜਾ ਉਹਨੂੰ ਗਾਰਨਿਸ਼ ਕਰ ਸਕਦੇ ਹੋ ਆਹ ਵਾਲੇ ਦਹੀਂ ਭੱਲੇ। ਤੇ ਮੈਂ ਫਿਲਹਾਲ ਰੋਟੀ ਨਾਲ ਖਾਣ ਵਾਲੇ ਦਹੀਂ ਭੱਲੇ ਜਿਹੜੇ ਨੇ ਉਹ ਆਈ ਹੋਏਗੀ ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ।
ਮੇਰੀ ਪਸੰਦ
ਤੁਹਾਡੇ ਸਾਹਮਣੇ ਹੀ 2 ਘੰਟੇ ਪਹਿਲੇ ਮੈਂ ਦਾਲ ਭਿਓਈ ਸੀਗੀ ਤੇ ਨਾਲ ਦੇ ਨਾਲ ਹੀ ਮੈਂ ਭੱਲੇ ਰੈਡੀ ਕਰ ਦਿੱਤੇ ਆ ਜੀ। ਜਦੋਂ ਸਬਜ਼ੀਆਂ ਜਾਂ ਦਾਲਾਂ ਖਾਣ ਦਾ ਮਨ ਨਹੀਂ ਕਰਦਾ, ਉਦੋਂ ਇਸ ਤਰ੍ਹਾਂ ਦੀ ਚੀਜ਼ਾਂ ਮੈਂ ਅਕਸਰ ਬਣਾ ਕੇ ਖਾਣਾ ਪਸੰਦ ਕਰਦੀ ਹਾਂ ਤੇ ਖਵਾਉਣਾ ਵੀ ਪਸੰਦ ਕਰਦੀ ਹਾਂ। ਤੇ ਚਲੋ ਜੀ, ਫਿਰ ਮੈਂ ਮਿਲਦੀ ਹਾਂ ਤੁਹਾਨੂੰ ਅੱਗੇ ਹੋਰ ਕਿਸੇ ਰੈਸਿਪੀ ਦੇ ਨਾਲ। ਤੇ ਇਹ ਸੀ ਮੇਰੀ ਸਿੰਪਲ ਜਿਹੀ ਘਰ ਦੇ ਵਿੱਚ ਬਣਾਉਣ ਵਾਲੀ ਦਹੀਂ ਭੱਲਿਆਂ ਦੀ ਰੈਸਿਪੀ। ਤਾਂ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਤੁਸੀਂ ਵੀ ਸਾਰੇ ਜਣੇ ਬਣਾ ਕੇ ਜ਼ਰੂਰ ਇੰਜੋਏ ਕਰੋਗੇ। ਤੇ ਚੰਗਾ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ।